ਮੈਂ ਗਵਾਹ ਬਰਗਾੜੀ ਦਾ, ਲਗਾਤਾਰ ਅਸੀਂ ਉਸ ਮੋਰਚੇ ਨਾਲ ਜੁੜੇ ਰਹੇ। ਦੋ ਵੱਡੇ ਇਕੱਠ, ਲੱਖਾਂ ਦੀ ਗਿਣਤੀ, ਉਹ ਬਾਜੇਖਾਨੇ ਤੋਂ ਲੈ ਕੇ ਤੇ ਕੋਟ ਕਪੂਰੇ ਤੱਕ ਸੜਕਾਂ ਜਾਮ ਹੋਈਆਂ, ਹਾਈਵੇ ਜਾਮ ਹੋਏ, ਲੱਖਾਂ ਦੀ ਗਿਣਤੀ ਸੰਗਤ ਉੱਥੇ ਪਹੁੰਚਦੀ ਰਹੀ ਆ। ਪਰ ਜਦੋਂ ਉਹਨਾਂ ਮੋਰਚਿਆਂ ਦੇ ਵਿੱਚੋਂ ਭਰਾਵੋ ਕੋਈ ਰਿਜ਼ਲਟ ਨਹੀਂ ਮਿਲਦਾ ਤੇ ਲੋਕ ਨਿਰਾਸ਼ ਹੋ ਜਾਂਦੇ। ਇਹ ਵੀ ਸਾਡਾ ਇੱਕ ਦੁਖਾਂਤ ਰਿਹਾ। ਪੰਜਾਬ ਦੇ ਸਤਾਈ ਅਠਾਈ ਪਿੰਡ ਉਜਾੜ ਕੇ ਚੰਡੀਗੜ੍ਹ ਵਸਾਇਆ ਗਿਆ ਤੇ ਉਹਦੇ ਵਿੱਚ ਸਾਡੀ ਯੂਨੀਵਰਸਿਟੀ ਬਣੀ। ਅੱਜ ਹਾਲਾਤ ਇਹ ਬਣੇ ਖੜੇ ਆ, ਕੱਲੀ ਯੂਨੀਵਰਸਿਟੀ ਛੱਡੋ, ਹੌਲੀ ਹੌਲੀ ਪੰਜਾਬ ਦਾ ਨਾਮ ਵੀ ਬਦਲਣਗੇ। ਉੱਤਰਾਖੰਡ ਦੇ ਮੁੱਖ ਮੰਤਰੀ ਪੁਸ਼ਕਰ ਧਾਮੀ ਨੇ ਕਾਨੂੰਨ ਬਣਾਤਾ ਕਿ ਕੋਈ ਵੀ ਬਾਹਰਲਾ ਬੰਦਾ ਉੱਤਰਾਖੰਡ ਦੇ ਵਿੱਚ ਆ ਕੇ ਜ਼ਮੀਨ ਨਹੀਂ ਲੈ ਸਕਦਾ, ਤੇ ਪੰਜਾਬ 'ਚ ਕਾਨੂੰਨ ਕਿਉਂ ਨਹੀਂ ਬਣ ਰਿਹਾ? ਆ ਨਵੀਂ ਗੱਲ ਸੁਣ ਲਓ, ਪੰਜਾਬ ਪੁਲਿਸ ਦੀ ਭਰਤੀ ਚੱਲ ਰਹੀ ਹੈ, ਪੇਪਰ ਚੱਲ ਰਹੇ ਆ, ਦਸ ਨੰਬਰ ਦੀ ਪੰਜਾਬੀ ਆ ਉਹਦੇ 'ਚ। ਆ ਨਾਭੇ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਉਦਘਾਟਨ ਕਰਨ ਆਉਂਦਾ ਤੇ ਨੀਂਹ ਪੱਥਰ ਹਿੰਦੀ ਚ ਆ ਕੇ ਰੱਖਦਾ। ਆਪਾਂ ਕਿੰਨੇ ਕੁ ਬੰਦੇ ਵਿਰੋਧ ਕਰਦੇ ਆ ਇਹਨਾਂ ਗੱਲਾਂ ਦਾ? ਜੇ ਊੜੇ ਆੜੇ ਨਾ ਬਚੇ, ਜੂੜੇ ਨਹੀਂ ਬਚਣੇ, ਦਸਤਾਰਾਂ ਨਹੀਂ ਬਚਣੀਆਂ, ਪਛਾਣ ਨਹੀਂ ਬਚਣੀ, ਧਰਮ ਨਹੀਂ ਬਚਣਾ, ਇਤਿਹਾਸ ਨਹੀਂ ਬਚਣਾ। ਜੇ ਔਰੰਗਜ਼ੇਬ ਦਾ ਜ਼ਿਕਰ ਨਹੀਂ ਹੋਣਾ, ਇਤਿਹਾਸ 'ਚ ਪੜ੍ਹਾਇਆ ਨਹੀਂ ਜਾਣਾ, ਗੁਰੂ ਗੋਬਿੰਦ ਸਿੰਘ ਦੀਆਂ ਜੰਗਾਂ, ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਜ਼ਿਕਰ ਕਿੱਥੇ ਹੋਊਗਾ? ਕੋਈ ਬੋਲਿਆ? ਸਿਰ ਜੋੜਨ ਦੀ ਵੀ ਲੋੜ ਹੈ ਤੇ ਸਿਰ ਵਰਤਣ ਦੀ ਵੀ ਲੋੜ ਹੈ। ਪਰ ਸਾਡਾ ਦੁਖਾਂਤ ਇਹ ਬਣ ਗਿਆ, ਉਹ ਕਹਿੰਦੇ ਹੁੰਦੇ ਸਿੱਖ ਕਦੇ ਨਾ ਹਾਰੇ ਜੇ ਸਿੱਖ ਨੂੰ ਸਿੱਖ ਨਾ ਮਾਰੇ। ਸਾਨੂੰ ਸਾਡੇ ਆਪਣੇ ਹੀ ਮਾਰ ਰਹੇ ਆ, ਆਪਣੇ ਆਪਣਿਆਂ ਦਾ ਵਿਰੋਧ ਕਰਦੇ ਆ। ਮੈਂ ਕਹਿੰਦਾ ਕਿਸੇ ਬੰਦੇ ਨਾਲ ਸਾਡੇ ਲੱਖ ਵਖਰੇਵੇਂ ਹੋ ਸਕਦੇ ਆ, ਸਾਡੇ ਆਪਸੀ ਮਤਭੇਦ ਹੋ ਸਕਦੇ ਆ, ਪਰ ਜਨਤਕ ਤੌਰ ਦੇ ਉੱਤੇ ਲੋਕਾਂ ਦੇ ਵਿੱਚ ਆ ਕੇ ਆਪਣੇ ਬੰਦਿਆਂ ਦਾ ਵਿਰੋਧ ਨਾ ਕਰੋ। ਮੈਂ ਫਿਰ ਕਹਿੰਦਾ, ਜਿੱਥੇ ਕਾਨੂੰਨ ਬਣਨਾ ਜ਼ਰੂਰੀ ਹੈ, ਉੱਥੇ ਸਿੱਖਾਂ ਦਾ ਸੰਜੀਦਾ ਹੋਣਾ ਵੀ ਜ਼ਰੂਰੀ ਹੈ। ਕੀ ਅੱਜ ਤੋਂ ਸੌ ਸਾਲ ਪਹਿਲਾਂ, ਦੋ ਸੌ ਸਾਲ ਪਹਿਲਾਂ ਕੋਈ ਕਾਨੂੰਨ ਸੀਗੇ? ਨਹੀਂ ਸੀ। ਪਰ ਫੇਰ ਵੀ ਸਿੱਖ ਆਪਣੇ ਗੁਰੂ ਲਈ ਖੂਨ ਡੋਲਦੇ ਰਹੇ, ਪਰ ਬੇਅਦਬੀਆਂ ਨਹੀਂ ਹੋਣ ਦਿੱਤੀਆਂ। ਗੱਜ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਣਾ ਦੇ ਵਿੱਚ ਪਿਛਲੇ ਅੱਠਾਂ ਮਹੀਨਿਆਂ ਤੋਂ ਭਾਈ ਗੁਰਜੀਤ ਸਿੰਘ ਫੌਜੀ ਗੁਰੂ ਗ੍ਰੰਥ ਸਾਹਿਬ ਦੀ ਜਿੰਨੀਆਂ ਵੀ ਬੇਅਦਬੀਆਂ ਹੋਈਆਂ, ਉਹਨਾਂ ਨੂੰ ਲੈ ਕੇ ਕੋਈ ਸਖਤ ਕਾਨੂੰਨ ਬਣਨਾ ਚਾਹੀਦਾ ਹੈ, ਜਿਹਦੇ ਵਿੱਚ ਉਮਰ ਕੈਦ ਤੱਕ ਦੀਆਂ ਸਜ਼ਾਵਾਂ ਜਿਹੜੀਆਂ ਹੋਣੀਆਂ ਚਾਹੀਦੀਆਂ ਨੇ, ਉਹਦੇ ਲਈ ਜੱਦੋ-ਜਹਿਦ ਕਰ ਰਹੇ ਆ, ਸੰਘਰਸ਼ ਕਰ ਰਹੇ ਆ, ਟਾਵਰ ਤੇ ਚੜ੍ਹੇ ਬੈਠੇ ਆ। ਇੱਕ ਜੂਨ ਦਾ ਦਿਨ ਹੈ, ਅੱਤ ਦੀ ਗਰਮੀ ਆ।
ਗਰਮੀ ਦੇ ਵਿੱਚ ਵੀ, ਉਸ ਤੋਂ ਪਹਿਲਾਂ ਠੰਡ ਵੀ ਗਈ, ਹਨੇਰੀਆਂ, ਮੀਂਹ, ਝੱਖੜ ਸਭ ਉੱਤੋਂ ਦੀ ਗਏ ਆ। ਅੱਜ ਫੇਰ ਇੱਕ ਜੂਨ ਨੂੰ ਇਕੱਠ ਹੋਇਆ। ਅਸਲ ਦੇ ਵਿੱਚ ਸਮਝਣ ਦੀ ਲੋੜ ਹੈ, ਤੁਸੀਂ ਇਹ ਦੇਖੋ ਕਿ ਅੱਗੇ ਜਦੋਂ ਕਿਤੇ ਕੋਈ ਇਹੋ ਜਿਹੀ ਘਟਨਾ ਵਾਪਰਦੀ, ਕਿਤੇ ਵੀ ਬੇਅਦਬੀ ਹੁੰਦੀ, ਤਾਂ ਸਿੱਖਾਂ ਦੇ ਅੰਦਰ ਰੋਹ ਸੀ ਜਿਹੜਾ, ਗੁੱਸਾ ਸੀ ਜਿਹੜਾ, ਉਹ ਅੱਗ ਵਾਂਗੂ ਉਬਲਦਾ ਸੀ। ਤੇ ਹੁਣ ਇੰਨੀਆਂ ਘਟਨਾਵਾਂ ਵਾਪਰ ਗਈਆਂ ਤੇ ਲੋਕਾਂ ਨੂੰ ਇਹ ਲੱਗਣ ਲੱਗ ਗਿਆ ਵੀ ਤਾਂ ਆਮ ਜਿਹੀ ਘਟਨਾ ਹੋ ਗਈ। ਹਰ ਪੰਜਵੇਂ ਸੱਤਵੇਂ ਦਿਨ ਆਪਾਂ ਇਹ ਖਬਰ ਸੁਣਦੇ ਆਂ ਵੀ ਕਿਤੇ ਗੁਟਕਾ ਸਾਹਿਬ ਦੀ ਬੇਅਦਬੀ ਹੋ ਗਈ, ਕਿਤੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਗਈਆਂ, ਕੋਈ ਬੰਦਾ ਦਰਬਾਰ ਸਾਹਿਬ 'ਚ ਆ ਕੇ ਬੇਅਦਬੀ ਕਰਨ ਆ ਗਿਆ। ਤਾਂ ਇੱਥੋਂ ਦੀਆਂ ਏਜੰਸੀਆਂ ਨੇ, ਇੱਥੋਂ ਦੀਆਂ ਸਰਕਾਰਾਂ ਨੇ ਲਗਾਤਾਰ ਇਸ ਵਰਤਾਰੇ ਨੂੰ ਇੰਨਾ ਵਧਾਤਾ, ਇੰਨਾ ਆਮ ਕਰਤਾ ਵੀ ਲੋਕਾਂ ਨੂੰ ਲੱਗੇ ਵੀ ਤਾਂ ਆਮ ਗੱਲ ਹੈ, ਤਾਂ ਹੁੰਦਾ ਹੀ ਰਹਿੰਦਾ। ਅਗਲੀ ਗੱਲ ਵੀ ਇਕੱਠ ਕਿਉਂ ਨਹੀਂ ਹੁੰਦੇ? ਇਕੱਠ ਹੁੰਦੇ ਆ। ਮੈਂ ਗਵਾਹ ਬਰਗਾੜੀ ਦਾ, ਲਗਾਤਾਰ ਅਸੀਂ ਉਸ ਮੋਰਚੇ ਨਾਲ ਜੁੜੇ ਰਹੇ। ਦੋ ਵੱਡੇ ਇਕੱਠ, ਲੱਖਾਂ ਦੀ ਗਿਣਤੀ, ਉਹ ਬਾਜੇਖਾਨੇ ਤੋਂ ਲੈ ਕੇ ਤੇ ਕੋਟ ਕਪੂਰੇ ਤੱਕ ਸੜਕਾਂ ਜਾਮ ਹੋਈਆਂ, ਹਾਈਵੇ ਜਾਮ ਹੋਏ, ਲੱਖਾਂ ਦੀ ਗਿਣਤੀ ਸੰਗਤ ਉੱਥੇ ਪਹੁੰਚਦੀ ਰਹੀ ਆ। ਪਰ ਜਦੋਂ ਉਹਨਾਂ ਮੋਰਚਿਆਂ ਦੇ ਵਿੱਚੋਂ ਭਰਾਵੋ ਕੋਈ ਰਿਜ਼ਲਟ ਨਹੀਂ ਮਿਲਦਾ ਤੇ ਲੋਕ ਨਿਰਾਸ਼ ਹੋ ਜਾਂਦੇ ਆ। ਇਹ ਵੀ ਸਾਡਾ ਇੱਕ ਦੁਖਾਂਤ ਰਿਹਾ। ਅੱਜ ਇਸ ਵੇਲੇ ਜਿਹੜੇ ਹਾਲਾਤ ਨੇ ਸਿੱਖਾਂ ਦੇ ਜਾਂ ਪੰਜਾਬ ਦੇ ਬਣੇ ਹੋਏ ਆ, ਆਪਾਂ ਨੂੰ ਇੱਕ ਪਾਸਿਓਂ ਨਹੀਂ ਮਾਰ ਪੈ ਰਹੀ, ਸਾਨੂੰ ਚਾਰ ਚੁਫੇਰੋਂ ਘੇਰਿਆ ਜਾ ਰਿਹਾ। ਤੁਸੀਂ ਕੱਲ ਪਰਸੋਂ ਦੀ ਖਬਰ ਚੱਲ ਰਹੀ ਆ, ਸੁਣ ਰਹੇ ਹੋ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਨਾਮ ਬਦਲਿਆ ਜਾਵੇ। ਉੱਥੋਂ ਦਾ ਇੱਕ ਵਿਦਿਆਰਥੀ ਆਗੂ ਹੈ ਜਿਹੜਾ ਹਰਿਆਣੇ ਦਾ, ਉਹਨੇ ਵਾਈਸ ਚਾਂਸਲਰ ਨੂੰ ਚਿੱਠੀ ਲਿਖੀ ਹੈ ਕਿ ਯੂਨੀਵਰਸਿਟੀ ਦਾ ਨਾਮ ਬਦਲਿਆ ਜਾਵੇ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸਾਡਾ ਉਹ ਧਰੋਹਰ ਹੈ, ਸਾਡੇ ਲਈ ਬਹੁਤ ਵੱਡਾ ਇਤਿਹਾਸ ਆ ਉਹ। ਲਾਹੌਰ ਸਾਡੀ ਯੂਨੀਵਰਸਿਟੀ ਰਹੀ ਹੈ, ਪੰਜਾਬ ਯੂਨੀਵਰਸਿਟੀ ਸੰਤਾਲੀ ਦੀ ਵੰਡ ਤੋਂ ਬਾਅਦ ਇਹ ਯੂਨੀਵਰਸਿਟੀ ਬਣੀ। ਪੰਜਾਬ ਦੇ ਸਤਾਈ ਅਠਾਈ ਪਿੰਡ ਉਜਾੜ ਕੇ ਚੰਡੀਗੜ੍ਹ ਵਸਾਇਆ ਗਿਆ ਤੇ ਉਹਦੇ ਵਿੱਚ ਸਾਡੀ ਯੂਨੀਵਰਸਿਟੀ ਬਣੀ। ਅੱਜ ਹਾਲਾਤ ਇਹ ਬਣੇ ਖੜੇ ਆ, ਕੱਲੀ ਯੂਨੀਵਰਸਿਟੀ ਛੱਡੋ, ਹੌਲੀ ਹੌਲੀ ਪੰਜਾਬ ਦਾ ਨਾਂ ਵੀ ਬਦਲਣਗੇ। ਇਹ ਪਿੱਛੇ ਜੇ ਮੰਗ ਉੱਠੀ ਸੀ ਵੀ ਚੰਡੀਗੜ੍ਹ ਨੂੰ ਵੱਖਰੀ ਸਟੇਟ ਬਣਾ ਦਿਓ, ਵੱਖਰਾ ਸੂਬਾ ਬਣਾ ਦਿਓ, ਬਣਾ ਦੇਣਗੇ।
ਆ ਜਿੰਨਾ ਤੁਹਾਡਾ ਜੀਰਕਪੁਰ ਹੈ, ਖਰੜ ਹੈ, ਮੋਹਾਲੀ ਹੈ, ਇਹ ਸਾਰਾ ਏਰੀਆ, ਉਹ ਜਿੰਨਾ ਗੁਰਦਾਸਪੁਰ, ਪਠਾਨਕੋਟ ਦਾ ਕੰਢੀ ਏਰੀਆ, ਸਾਰਾ ਇਕੱਠਾ ਕਰਕੇ ਇੱਕ ਸੂਬਾ ਵੱਖਰਾ ਬਣਾ ਦੇਣਗੇ। ਕੀ ਕਰ ਲਓਗੇ ਤੁਸੀਂ ਉੱਥੇ? ਅੱਜ ਚੰਡੀਗੜ੍ਹ ਦੇ ਵਿੱਚ ਅੱਸੀ ਪਰਸੈਂਟ ਗਿਣਤੀ ਕਿਹਦੀ ਹੈ? ਹਿਮਾਚਲ ਦੇ ਲੋਕਾਂ ਦੀ, ਯੂਪੀ ਦੇ ਲੋਕਾਂ ਦੀ। ਜੇ ਕੱਲ ਨੂੰ ਉੱਥੇ ਲੋਕਾਂ ਨੂੰ ਵੀ ਪੁੱਛਿਆ ਜਾਵੇ ਵੀ ਚੰਡੀਗੜ੍ਹ ਖੋਹ ਕੇ ਪੰਜਾਬ ਤੋਂ ਖੋਹਿਆ ਹੀ ਜਾ ਚੁੱਕਿਆ ਵੈਸੇ ਤਾਂ, ਉੱਥੇ ਤੁਹਾਡੀ ਬੋਲੀ ਦਾ ਹਾਲ ਦੇਖ ਲਓ, ਤੁਹਾਡੇ ਜਿਹੜੇ ਸੱਠ ਚਾਲੀ ਦਾ ਅਨੁਪਾਤ ਸੀ ਹਰਿਆਣੇ ਨਾਲ, ਉਹਦਾ ਹਾਲਾਤ ਦੇਖ ਲਓ ਵੀ ਤੁਹਾਡੇ ਉੱਥੇ ਜਿਹੜੀਆਂ ਭਰਤੀਆਂ ਨੇ, ਨੌਕਰੀਆਂ ਨੇ, ਉਹ 'ਚ ਕਿੰਨੇ ਕੁ ਪੰਜਾਬੀ ਰਹਿ ਗਏ ਆ। ਤੁਹਾਡੇ ਦਰਿਆਵਾਂ ਦੇ, ਆਪਣੇ ਡੈਮਾਂ ਦੇ ਹਾਲ ਦੇਖ ਲਓ, ਤੁਹਾਡੇ ਡੈਮਾਂ ਦੇ ਪ੍ਰਬੰਧ ਜਿਹੜੇ ਖੋਹੇ ਜਾ ਚੁੱਕੇ ਆ। ਹੁਣ ਤਾਂ ਸੀ I S F ਲੱਗ ਗਈ ਉੱਥੇ। ਤਾਂ ਉੱਥੇ ਜੇ ਲੋਕਾਂ ਨੂੰ ਕੱਲ ਨੂੰ ਪੁੱਛੋਗੇ ਤੁਸੀਂ ਭਾਈ ਇਹ ਚੰਡੀਗੜ੍ਹ ਵੱਖਰਾ ਕਰ ਦਗੇ, ਤਾਂ ਅੱਸੀ ਪਰਸੈਂਟ ਲੋਕਾਂ ਦੀ ਹਾਮੀ ਇਹ ਹੋਣੀ ਹੈ ਇਸ ਗੱਲ ਦੇ ਵਿੱਚ ਵੀ ਹਾਂ ਵੱਖਰਾ ਕਰ ਦਿਓ। ਤੁਸੀਂ ਕੀ ਕਰੋਗੇ ਫਿਰ? ਅੱਜ ਪੂਰੇ ਪੰਜਾਬ ਦੇ ਵਿੱਚ ਮੈਂ ਤੇ ਬਾਈ ਅਮਿਤੋਜ ਬੈਠਾ ਸੀ, ਲਗਾਤਾਰ ਇਹ ਆਵਾਜ਼ ਬੁਲੰਦ ਕਰ ਰਹੇ ਹਾਂ ਕਿ ਪੰਜਾਬ ਦੇ ਵਿੱਚ ਬਾਹਰਲੇ ਬੰਦਿਆਂ ਦੀਆਂ ਜਿਹੜੀਆਂ ਵੋਟਾਂ ਬਣਦੀਆਂ ਨੇ, ਆਧਾਰ ਕਾਰਡ ਬਣਦੇ ਨੇ, ਬਾਹਰਲੇ ਬੰਦਿਆਂ ਨੂੰ ਨੌਕਰੀਆਂ ਦਿੱਤੀਆਂ ਜਾ ਰਹੀਆਂ ਪੰਜਾਬ 'ਚ ਲਿਆ ਕੇ, ਬੰਦ ਹੋਣਾ ਚਾਹੀਦਾ। ਹਿਮਾਚਲ ਦੇ ਵਿੱਚ ਇੱਕ ਕਾਨੂੰਨ ਹੈ ਉੱਨੀ ਸੌ ਬਹੱਤਰ ਤਿਹੱਤਰ ਦਾ, ਰਾਜਸਥਾਨ 'ਚ ਇੱਕ ਕਾਨੂੰਨ ਹੈ, ਆ ਉੱਤਰਾਖੰਡ ਦੇ ਮੁੱਖ ਮੰਤਰੀ ਪੁਸ਼ਕਰ ਧਾਮੀ ਨੇ ਕਾਨੂੰਨ ਬਣਾਤਾ ਕਿ ਕੋਈ ਵੀ ਬਾਹਰਲਾ ਬੰਦਾ ਉੱਤਰਾਖੰਡ ਦੇ ਵਿੱਚ ਆ ਕੇ ਜ਼ਮੀਨ ਨਹੀਂ ਲੈ ਸਕਦਾ। ਤੇ ਪੰਜਾਬ 'ਚ ਕਾਨੂੰਨ ਕਿਉਂ ਨਹੀਂ ਬਣ ਰਿਹਾ? ਦਸ ਲੱਖ ਪ੍ਰਵਾਸੀ ਦੀਆਂ ਵੋਟਾਂ ਇਕੱਲੇ ਲੁਧਿਆਣੇ 'ਚ ਬਣ ਗਈਆਂ। ਤੁਹਾਡੇ ਆਲੇ ਦੁਆਲੇ ਦੇਖ ਲਓ ਕੀ ਹਾਲਾਤ ਬਣੇ ਖੜੇ ਆ। ਜਦੋਂ ਸਾਡੀ ਗਿਣਤੀ ਘਟ ਜਾਣੀ ਆ, ਜਵਾਕ ਸਾਡੇ ਇਕੱਲੇ ਇਕੱਲੇ ਅਸੀਂ ਜੰਮਣ ਲੱਗ ਗਏ, ਉਹ ਅਸੀਂ ਬਾਹਰਲੇ ਮੁਲਕਾਂ ਨੂੰ ਭੇਜਤੇ, ਤਾਂ ਫਿਰ ਇੱਥੇ ਕਬਜ਼ਾ ਉਹਨਾਂ ਦਾ ਹੀ ਹੋਣਾ ਤੇ ਜਿਹਦੀ ਗਿਣਤੀ ਹੋਊ ਤੇ ਰਾਜ ਵੀ ਉਸੇ ਦਾ ਹੀ ਹੋਣਾ। ਆ ਨਵੀਂ ਗੱਲ ਸੁਣ ਲਓ, ਪੰਜਾਬ ਪੁਲਿਸ ਦੀ ਭਰਤੀ ਚੱਲ ਰਹੀ ਹੈ, ਪੇਪਰ ਚੱਲ ਰਹੇ ਆ, ਦਸ ਨੰਬਰ ਦੀ ਪੰਜਾਬੀ ਆ ਉਹਦੇ 'ਚ। ਤੇ ਜਿੰਨਾ ਇਤਿਹਾਸ ਦਾ ਕੋਈ ਮਾੜਾ ਮੋਟਾ ਕੋਈ ਪੇਪਰ ਦੇ ਵਿੱਚ ਕੋਈ ਕੁਐਸਚਨ ਪਾਇਆ ਜਾ ਰਿਹਾ ਹੈ, ਕੋਈ ਪ੍ਰਸ਼ਨ ਪਾਇਆ ਜਾ ਰਿਹਾ ਹੈ, ਉਹ ਪੰਜਾਬ ਨਾਲ ਸੰਬੰਧਿਤ ਨਹੀਂ ਆ, ਉਹ ਸਾਰਾ ਬਾਹਰ ਨਾਲ ਸੰਬੰਧਿਤ ਆ। ਤੇ ਜੇ ਪੰਜਾਬ ਬਾਰੇ ਮਾੜਾ ਮੋਟਾ ਪੁੱਛਿਆ ਜਾਂਦਾ, ਸਿਰਫ ਇੰਨਾ ਸਵਾਲ ਪੁੱਛਿਆ ਜਾਂਦਾ ਵੀ ਗੁਰੂ ਨਾਨਕ ਦੇਵ ਜੀ ਦਾ ਜਨਮ ਸਥਾਨ ਕਿੱਥੇ ਹੈ, ਕਿਹੜੇ ਸੰਨ 'ਚ ਹੋਇਆ। ਇੱਕ ਤਰੀਕੇ ਨਾਲ ਤੁਹਾਡੇ ਆਈ ਪੀ ਐਸ, ਤੁਹਾਡੇ I S ਤਾਂ ਬਾਹਰਲੇ ਸੂਬਿਆਂ ਦੇ ਆ ਕੇ ਲੱਗ ਹੀ ਰਹੇ ਆ। ਜਿਹੜੇ ਤੁਹਾਡੇ ਹੇਠਲੇ ਪੱਧਰ ਦੇ ਮੁਲਾਜ਼ਮ ਵੀ ਆ, ਕੋਈ ਕਲਰਕ ਹੈ, ਕੋਈ ਪਟਵਾਰੀ ਹੈ, ਕੋਈ ਮਾਸਟਰ ਹੈ, ਕੋਈ ਪੁਲਿਸ ਦੇ ਵਿੱਚ ਹੈ, ਉਹ ਵੀ ਸਾਰੇ ਬਾਹਰਲੇ ਸੂਬਿਆਂ ਤੋਂ ਇੱਥੇ ਭਰਤੀ ਕੀਤੇ ਜਾ ਰਹੇ ਆ। ਆਪਾਂ ਕਦੇ ਇਸ ਗੱਲ ਦੀ ਆਵਾਜ਼ ਬੁਲੰਦ ਨਹੀਂ ਕੀਤੀ। ਹੁਣ ਤਾਂ ਨਵਾਂ ਵਰਤਾਰਾ ਚੱਲ ਪਿਆ ਆ। ਨਾਭੇ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਉਦਘਾਟਨ ਕਰਨ ਆਉਂਦਾ ਤੇ ਨੀਂਹ ਪੱਥਰ ਹਿੰਦੀ ਚ ਆ ਕੇ ਰੱਖਦਾ।
ਆਪਾਂ ਕਿੰਨੇ ਕੁ ਬੰਦੇ ਵਿਰੋਧ ਕਰਦੇ ਆ ਇਹਨਾਂ ਗੱਲਾਂ ਦਾ? ਤੁਸੀਂ ਮੈਨੂੰ ਇੰਨੇ ਬੰਦੇ ਬੈਠੇ ਹੋ ਇੱਥੇ, ਕੋਈ ਬੰਦਾ, ਕੋਈ ਮਾਵਾਂ ਭੈਣਾਂ ਬੈਠੀਆਂ, ਕੋਈ ਬਾਂਹ ਖੜੀ ਕਰਕੇ ਕਹੇ ਵੀ ਮੈਂ ਆਪਣੇ ਜਵਾਕ ਦੇ ਸਕੂਲ 'ਚ ਜਾ ਕੇ ਪੁੱਛਦਾ ਵੀ ਤੁਸੀਂ ਪੰਜਾਬੀ ਨਾਲ ਕਿੰਨਾ ਕੁ ਜੋੜਿਆ, ਇਤਿਹਾਸ ਨਾਲ ਕਿੰਨਾ ਕੁ ਜੋੜਿਆ ਹੋਇਆ, ਕੋਈ ਪੁੱਛਦਾ? ਦੱਸੋ ਬਈ। ਕੋਈ ਨਹੀਂ ਜਾਂਦਾ ਇੱਥੇ, ਕੋਈ ਪਰਵਾਹ ਨਹੀਂ ਸਾਨੂੰ, ਜੋ ਮਰਜ਼ੀ ਇਤਿਹਾਸ ਪੜ੍ਹਾਉਣ, ਜਿਹੜੀ ਮਰਜ਼ੀ ਬੋਲੀ ਪੜ੍ਹਾਉਣ, ਅਸੀਂ ਬੋਲੀਆਂ ਦੇ ਖਿਲਾਫ ਨਹੀਂ ਆ। ਮੈਂ ਬਹੁਤ ਜ਼ੋਰ ਦੇ ਕੇ ਗੱਲ ਕਹਿ ਰਿਹਾ, ਬੜੇ ਲੰਮੇ ਸਮੇਂ ਤੋਂ ਬੋਰਡਾਂ ਦੇ ਰੰਗ ਵੀ ਮਾਰੇ, ਮੇਰਾ ਕੋਈ ਦਿਮਾਗ ਨਹੀਂ ਸੀ ਹਿੱਲਿਆ ਵੀ ਬੋਰਡਾਂ ਦੇ ਰੰਗ ਮਾਰਤੇ, ਬੋਰਡ ਕਾਲੇ ਕਰਤੇ, ਪਰਚੇ ਹੋਏ ਸੋਲਾਂ ਮੇਰੇ ਤੇ, ਛੇ ਮਹੀਨੇ ਜੇਲ੍ਹ 'ਚ ਲਾ ਕੇ ਆ ਸਿਰਫ ਬੋਰਡਾਂ ਦੇ ਰੰਗ ਮਾਰਨ ਖਾਤਰ। ਅੱਜ ਵੀ ਭੁਗਤ ਰਿਹਾ ਸਿਰਫ ਇਸ ਕਰਕੇ ਵੀ ਜਿਹੜੀਆਂ ਕੌਮਾਂ ਦੀ ਬੋਲੀ ਮਰ ਜਾਂਦੀ ਆ, ਉਹ ਕੌਮਾਂ ਦਾ ਨਾਮੋ ਨਿਸ਼ਾਨ ਦੁਨੀਆ ਤੋਂ ਮਿਟ ਜਾਂਦਾ। ਜੇ ਊੜੇ ਆੜੇ ਨਾ ਬਚੇ, ਜੂੜੇ ਨਹੀਂ ਬਚਣੇ, ਦਸਤਾਰਾਂ ਨਹੀਂ ਬਚਣੀਆਂ, ਪਛਾਣ ਨਹੀਂ ਬਚਣੀ, ਧਰਮ ਨਹੀਂ ਬਚਣਾ, ਇਤਿਹਾਸ ਨਹੀਂ ਬਚਣਾ। ਦਿੱਲੀ ਦੇ ਵਿੱਚ ਐਨ ਸੀ ਆਰ ਟੀ ਦੀਆਂ ਕਿਤਾਬਾਂ ਦੇ ਵਿੱਚ ਮੁਗਲ ਇਤਿਹਾਸ ਪੜ੍ਹਾਉਣਾ ਬੰਦ ਕਰ ਦਿੱਤਾ ਗਿਆ। ਹੁਣ ਆਪਾਂ ਕਹਾਂਗੇ ਯਾਰ ਮੁਗਲ ਇਤਿਹਾਸ ਪੜ੍ਹਾਉਣਾ ਬੰਦ ਕਰਤਾ, ਆਪਾਂ ਨੂੰ ਕੀ ਤਕਲੀਫ ਹੈ? ਮੈਨੂੰ ਇਹ ਗੱਲ ਦਾ ਜਵਾਬ ਦਿਓ, ਜੇ ਇਤਿਹਾਸ ਦੇ ਵਿੱਚ ਬਾਬਰ ਦਾ ਜ਼ਿਕਰ ਨਹੀਂ ਹੋਣਾ ਤੇ ਗੁਰੂ ਨਾਨਕ ਦਾ ਜ਼ਿਕਰ ਕਿੱਥੇ ਹੋਊਗਾ? ਬਾਬਰ ਨੂੰ ਜਾਬਰ ਕਿਹਨੇ ਕਿਹਾ? ਬਾਬਰ ਦੀ ਜੇਲ੍ਹ ਕਿਹਨੇ ਕੱਟੀ? ਆਪਾਂ ਪੰਜਵੇਂ ਪਾਤਸ਼ਾਹੀ ਗੁਰੂ ਅਰਜਨ ਪਾਤਸ਼ਾਹ ਦੀ ਸ਼ਹੀਦੀ ਦਿਹਾੜੇ ਮਨਾ ਰਹੇ ਹਾਂ। ਜੇ ਜਹਾਂਗੀਰ ਦਾ ਜ਼ਿਕਰ ਨਹੀਂ, ਪੰਜਵੇਂ ਪਾਤਸ਼ਾਹ ਦਾ ਜ਼ਿਕਰ ਕਿੱਥੇ ਹੋਣਾ? ਛੇਵੇਂ ਪਾਤਸ਼ਾਹ ਦਾ ਜ਼ਿਕਰ ਕਿੱਥੇ ਹੋਣਾ, ਗਵਾਲੀਅਰ ਦੇ ਕਿਲੇ 'ਚ ਕੈਦ ਕੀਤਾ ਜਿਨ੍ਹਾਂ ਨੂੰ? ਜੇ ਔਰੰਗਜ਼ੇਬ ਦਾ ਜ਼ਿਕਰ ਨਹੀਂ ਹੋਣਾ, ਇਤਿਹਾਸ 'ਚ ਪੜ੍ਹਾਇਆ ਨਹੀਂ ਜਾਣਾ, ਗੁਰੂ ਗੋਬਿੰਦ ਸਿੰਘ ਦੀਆਂ ਜੰਗਾਂ, ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਜ਼ਿਕਰ ਕਿੱਥੇ ਹੋਊਗਾ? ਕੋਈ ਬੋਲਿਆ? ਕੋਈ ਦਿੱਲੀ ਸ਼੍ਰੋਮਣੀ ਕਮੇਟੀ, ਕੋਈ ਪੰਜਾਬ ਦੀ ਸ਼੍ਰੋਮਣੀ ਕਮੇਟੀ, ਕੋਈ ਹੋਰ ਇੱਥੇ ਸਾਡਾ ਸਿੱਖ ਆਗੂ ਕੋਈ ਬੋਲਿਆ ਇਹਨਾਂ ਗੱਲਾਂ ਤੇ? ਇਹ ਨੀਤੀ ਨੂੰ ਸਮਝੋ, ਨੀਤੀ ਕਿਹੜੀ ਹੈ? ਇੱਕ ਨੀਤੀ, ਇੱਕ ਦੌਰ ਉਹ ਸੀ, ਸਾਨੂੰ ਸਿੱਧੇ ਮੱਥੇ ਮਾਰਿਆ ਜਾਂਦਾ ਸੀਗਾ ਗੋਲੀਆਂ ਨਾਲ, ਫਾਂਸੀਆਂ ਤੇ ਚਾੜ੍ਹ ਕੇ। ਅੱਜ ਉਹ ਨੀਤੀ ਬਦਲ ਲਈ ਅਗਲਿਆਂ ਨੇ। ਉਹ ਕਹਿੰਦੇ ਐ ਸੂਤ ਨਹੀਂ ਆਉਂਦੇ, ਇਹ ਮੁਗਲਾਂ ਤੋਂ ਨਹੀਂ ਮਾਰੇ ਮੁੱਕੇ, ਇਹ ਅੰਗਰੇਜ਼ਾਂ ਤੋਂ ਮਾਰੇ ਨਹੀਂ ਮੁੱਕੇ, ਜੇ ਮਾਰਨੇ ਆ ਨਿਬੇੜਨੇ ਆ ਗਲਵੱਕੜੀ 'ਚ ਲੈ ਲਓ। ਐ ਹੌਲੀ ਹੌਲੀ ਗਲਵੱਕੜੀ 'ਚ ਲੈ ਕੇ ਗਲ ਘੁੱਟਦੇ ਆਵਾਂਗੇ, ਹੌਲੀ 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 ਸਾਹ ਬੰਦ ਕਰ ਦਿਆਂਗੇ। ਉਵੇਂ ਹੀ ਹੋ ਰਿਹਾ। ਇੱਕ ਪਾਸੇ ਤੁਹਾਡੇ ਨਾਲ ਇਹ ਹੋ ਰਿਹਾ ਕਿ ਬੀਜੇਪੀ ਨੇ ਐਲਾਨ ਕੀਤਾ ਕਿ ਅਸੀਂ ਚੁਰਾਸੀ ਦੇ ਘੱਲੂਘਾਰੇ ਦੇ ਦਿਹਾੜੇ ਨੂੰ ਮਨਾਵਾਂਗੇ। ਇਹ ਬੀਜੇਪੀ ਦਾ ਐਲਾਨ ਹੈ ਕਿ ਚੁਰਾਸੀ ਦਾ ਜਿਹੜਾ ਘੱਲੂਘਾਰਾ ਹੋਇਆ, ਜਿਹੜੇ ਉਹ 'ਚ ਸ਼ਹੀਦ ਹੋਏ, ਉਹਨਾਂ ਨੂੰ ਯਾਦ ਕਰਾਂਗੇ, ਦਿਹਾੜੇ ਮਨਾਵਾਂਗੇ। ਇੱਕ ਪਾਸੇ ਇਹ ਐਲਾਨ ਕਰਦਾ ਹੈ, ਇੱਕ ਪਾਸੇ ਇਹਨਾਂ ਦਾ ਬਹੁਤ ਵੱਡਾ ਆਗੂ ਅਡਵਾਨੀ ਆਪਣੀ ਕਿਤਾਬ ਮਾਈ ਕੰਟਰੀ ਮਾਈ ਲਾਈਫ 'ਚ ਲਿਖਦਾ ਹੈ ਕਿ ਅਸੀਂ ਇੰਦਰਾ ਗਾਂਧੀ ਨੂੰ ਫੋਰਸ ਕੀਤਾ, ਜ਼ੋਰ ਪਾਇਆ, ਦਬਾਅ ਪਾਇਆ, ਪਾਰਲੀਮੈਂਟ ਦਬਾਅ ਬਣਾਇਆ ਵੀ ਤੂੰ ਦਰਬਾਰ ਸਾਹਿਬ ਤੇ ਹਮਲਾ ਕਰ।
ਇਹ ਨੀਤੀ ਨੂੰ ਸਮਝਣ ਦੀ ਲੋੜ ਹੈ, ਇਹ ਬੜੀ ਖਤਰਨਾਕ ਨੀਤੀ ਹੈ। ਸਾਹਮਣੇ ਮੱਥੇ ਟੱਕਰਨ ਵਾਲਾ ਦੁਸ਼ਮਣ, ਲੜਨ ਵਾਲਾ ਦੁਸ਼ਮਣ ਸਮਝ ਆਉਂਦਾ ਹੁੰਦਾ, ਪਤਾ ਲੱਗਦਾ ਵੀ ਸਾਹਮਣੇ ਆ ਰਿਹਾ ਜਿਹੜਾ ਦੁਸ਼ਮਣ ਸਾਨੂੰ ਕਲਾਵੇ 'ਚ ਲੈ ਕੇ ਮਾਰ ਰਿਹਾ, ਸਾਨੂੰ ਜਜ਼ਬ ਕਰ ਰਿਹਾ। ਉਹ ਜਿਵੇਂ ਇੱਕ ਦਰਿਆ ਦੇ ਵਿੱਚ, ਸਮੁੰਦਰ ਦੇ ਵਿੱਚ ਬਹੁਤ ਵੱਡਾ ਮਗਰਮੱਛ ਹੁੰਦਾ ਜਾਂ ਮੱਛੀਆਂ ਹੁੰਦੀਆਂ ਵੱਡੀਆਂ ਵੱਡੀਆਂ, ਛੋਟੀਆਂ ਛੋਟੀਆਂ ਮੱਛੀਆਂ ਨੂੰ ਖਾ ਜਾਂਦੀਆਂ ਨੇ। ਸਾਨੂੰ ਉਸ ਤਰੀਕੇ ਨਾਲ ਖਾਧਾ ਜਾ ਰਿਹਾ। ਸੋ ਇਸ ਕਰਕੇ ਅੱਜ ਸਾਨੂੰ ਸਿਰ ਜੋੜਨ ਦੀ ਵੀ ਲੋੜ ਹੈ ਤੇ ਸਿਰ ਵਰਤਣ ਦੀ ਵੀ ਲੋੜ ਹੈ। ਪਰ ਸਾਡਾ ਦੁਖਾਂਤ ਇਹ ਬਣ ਗਿਆ, ਉਹ ਕਹਿੰਦੇ ਨੇ ਸਿੱਖ ਕਦੇ ਨਾ ਹਾਰੇ ਜੇ ਸਿੱਖ ਨੂੰ ਸਿੱਖ ਨਾ ਮਾਰੇ। ਸਾਨੂੰ ਸਾਡੇ ਆਪਣੇ ਹੀ ਮਾਰ ਰਹੇ ਆ, ਆਪਣੇ ਆਪਣਿਆਂ ਦਾ ਵਿਰੋਧ ਕਰਦੇ ਆ। ਮੈਂ ਕਹਿੰਦਾ ਕਿਸੇ ਬੰਦੇ ਨਾਲ ਸਾਡੇ ਲੱਖ ਵਖਰੇਵੇਂ ਹੋ ਸਕਦੇ ਆ, ਸਾਡੇ ਆਪਸੀ ਮਤਭੇਦ ਹੋ ਸਕਦੇ ਆ, ਪਰ ਜਨਤਕ ਤੌਰ ਦੇ ਉੱਤੇ ਲੋਕਾਂ ਦੇ ਵਿੱਚ ਆ ਕੇ ਆਪਣੇ ਬੰਦਿਆਂ ਦਾ ਵਿਰੋਧ ਨਾ ਕਰੋ। ਜੇ ਕਿਸੇ ਨਾਲ ਗਿਲੇ ਸ਼ਿਕਵੇ ਹੈਗੇ ਆ, ਬੈਠ ਕੇ ਕਿਸੇ ਕਮਰੇ 'ਚ ਕੋਈ ਮੀਟਿੰਗਾਂ ਰੱਖ ਲਓ, ਕੋਈ ਚਾਰ ਬੰਦਿਆਂ ਦੀ ਕੋਈ ਪੰਚਾਇਤ ਬੁਲਾ ਲਓ, ਉਹਨਾਂ 'ਚ ਬੈਠ ਕੇ ਆਪਣੇ ਮਸਲੇ ਨਿਬੇੜ ਲਓ, ਨਾ ਕਿ ਲੋਕਾਂ 'ਚ ਆ ਕੇ ਜੱਗ ਜ਼ਾਹਰ ਕਰੋ ਫਲਾਨਾ ਆਹ ਕਰਦਾ, ਫਲਾਨਾ ਉਹ ਕਰਦਾ, ਇਹ ਮਾੜਾ ਹੈ, ਚੰਗਾ ਹੈ। ਇਹ ਸਮਾਂ ਨਹੀਂ ਹੈ ਤੇ ਸਮਾਂ ਬਹੁਤ ਮਾੜਾ ਆਉਣਾ ਹੈ, ਗੱਲ ਯਾਦ ਰੱਖਿਓ, ਬਹੁਤ ਜ਼ਿਆਦਾ ਖਤਰਨਾਕ ਸਮਾਂ ਆਉਣਾ ਹੈ। ਮੈਂ ਫੇਰ ਬੇਨਤੀ ਕਰਦਾ ਕਿ ਆਪਣੇ ਜਵਾਕਾਂ ਨੂੰ, ਆਪਣੇ ਬੱਚਿਆਂ ਨੂੰ ਆਪਣੇ ਇਤਿਹਾਸ ਨਾਲ ਜੋੜੋ, ਆਪਣੀ ਬੋਲੀ ਨਾਲ ਜੋੜੋ, ਤੇ ਨਹੀਂ ਹੌਲੀ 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 ਸਾਡੀਆਂ ਜੜ੍ਹਾਂ ਦੇ ਵਿੱਚ ਐਸਾ ਖਤਰਨਾਕ ਜ਼ਹਿਰ ਪਾ ਰਹੇ ਆ, ਤੇਲ ਪਾ ਰਹੇ ਆ ਕਿ ਸਾਨੂੰ ਹੌਲੀ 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 ਸਾਡੇ ਜਵਾਕਾਂ ਨੂੰ ਸਾਡੇ ਇਤਿਹਾਸ ਤੋਂ, ਸਾਡੀ ਬੋਲੀ ਤੋਂ, ਸਾਡੇ ਵਿਰਸੇ ਤੋਂ ਦੂਰ ਕੀਤਾ ਜਾ ਰਿਹਾ। ਤੇ ਮੈਂ ਪ੍ਰਬੰਧਕਾਂ ਦਾ, ਸਮੁੱਚੀ ਸੰਗਤ ਦਾ ਬਹੁਤ ਧੰਨਵਾਦ ਕਰਦਾ ਤੇ ਉਸ ਜਵਾਨ ਦਾ ਜਿਹੜਾ ਲਗਾਤਾਰ ਪਿਛਲੇ ਅੱਠਾਂ ਮਹੀਨਿਆਂ ਤੋਂ ਡਟਿਆ ਹੋਇਆ। ਤੇ ਸੰਗਤ ਨੂੰ ਅਪੀਲ ਕਰਦਾ ਇਸ ਸਟੇਜ ਦੇ ਉੱਤੋਂ ਪੂਰੇ ਪੰਜਾਬ 'ਚ ਹੋਰ ਵੱਖ-ਵੱਖ ਸੂਬਿਆਂ 'ਚ ਬੈਠੀ ਸਾਡੀ ਸਿੱਖ ਸੰਗਤ ਨੂੰ ਅਪੀਲ ਕਰਦਾ ਕਿ ਜਦੋਂ ਭਾਈ ਦੁਬਾਰਾ ਕੋਈ ਇਹ ਸੱਦਾ ਦੇਣਗੇ ਤਾਂ ਵੱਧ ਚੜ੍ਹ ਕੇ ਵੱਡੀ ਗਿਣਤੀ ਦੇ ਵਿੱਚ ਤੁਸੀਂ ਪਹੁੰਚੋ, ਕਿਉਂਕਿ ਇਹ ਕਾਨੂੰਨ ਬਣਨਾ, ਮੈਂ ਫੇਰ ਕਹਿੰਦਾ ਜਿੱਥੇ ਕਾਨੂੰਨ ਬਣਨਾ ਜ਼ਰੂਰੀ ਹੈ ਉੱਥੇ ਸਿੱਖਾਂ ਦਾ ਸੰਜੀਦਾ ਹੋਣਾ ਵੀ ਜ਼ਰੂਰੀ ਹੈ। ਕਿ ਅੱਜ ਤੋਂ ਸੌ ਸਾਲ ਪਹਿਲਾਂ, ਦੋ ਸੌ ਸਾਲ ਪਹਿਲਾਂ ਕੋਈ ਕਾਨੂੰਨ ਸੀਗੇ? ਨਹੀਂ ਸੀ। ਪਰ ਫੇਰ ਵੀ ਸਿੱਖ ਆਪਣੇ ਗੁਰੂ ਲਈ, ਉਹਦੇ ਮਾਣ ਸਨਮਾਨ ਲਈ, ਗੁਰੂ ਦੇ ਉਹਨੂੰ ਬਹਾਲ ਰੱਖਣ ਦੇ ਲਈ ਮਾਣ ਸਨਮਾਨ ਨੂੰ ਕੁਰਬਾਨ ਹੁੰਦੇ ਰਹੇ, ਖੂਨ ਡੋਲਦੇ ਰਹੇ, ਪਰ ਬੇਅਦਬੀਆਂ ਨਹੀਂ ਹੋਣ ਦਿੱਤੀਆਂ। ਸੋ ਅੱਜ ਸਾਨੂੰ ਉਹ ਤੇ ਵੀ ਪਹਿਰਾ ਦੇਣ ਦੀ ਲੋੜ ਹੈ ਜਿੱਥੇ ਸਾਨੂੰ ਕਾਨੂੰਨ ਬਣਾਉਣ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।